ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਨ੍ਹਾਂ ਦਾ ਸਮੁੱਚਾ ਜੀਵਨ ਸਿੱਖੀ ਦੇ ਪ੍ਰਚਾਰ ਦੇ ਲਈ ਮਨੁੱਖੀ ਅਧਿਕਾਰਾਂ ਦੀ ਰਾਖੀ ਦੇ ਲਈ ਅਤੇ ਸੰਸਾਰ ਦੇ ਵਿੱਚ ਸੁੱਖ ਹੋਵੇ ਸ਼ਾਂਤੀ ਹੋਵੇ ਇਹਦੇ ਲਈ ਸੱਚੇ ਪਾਤਸ਼ਾਹ ਜੀ ਨੇ ਸਮੁੱਚਾ ਜੀਵਨ ਬਤੀਤ ਕੀਤਾ ਪਾਤਸ਼ਾਹ ਦੇ ਬਚਪਨ ਦੀ ਇੱਕ ਘਟਨਾ ਹੁੰਦੀ ਹੈ ਕਿ ਸਤਗੁਰੂ ਜੀ ਦੇ ਇੱਕ ਵੱਡੇ ਵੀਰ ਜੀ ਦਾ ਵਿਆਹ ਸੀ ਮਾਤਾ ਜੀ ਨੇ ਬੜੇ ਚਾਅ ਦੇ ਨਾਲ ਤਿਆਰ ਕੀਤਾ ਸੋਹਣੇ ਬਸਤਰ ਪਾਏ ਇਹ ਆਪਣੇ ਹਾਨੀਆਂ ਦੇ ਨਾਲ ਘਰ ਤੋਂ ਬਾਹਰ ਥੋੜਾ ਚਲੇ ਗਏ ਬਾਹਰ ਜਾ ਕੇ ਦੇਖਿਆ ਇੱਕ ਬੱਚਾ ਜਿਹੜਾ ਹੈ ਉਹਦੇ ਧਨ ਤੇ ਕੱਪੜੇ ਨਹੀਂ ਸਨ ਤਾਂ ਇਹਨਾਂ ਨੇ ਆਪਣੇ ਉੱਪਰਲੇ ਜਿਹੜੇ ਸੋਹਣੇ ਬਸਤਰ ਸਨ ਉਹ ਉਸ ਗਰੀਬ ਜਵਾਕ ਨੂੰ ਦੇ ਦਿੱਤੇ ਤੇ ਆਪ ਉਹਦੇ ਪਾਲੇ ਜਦੋਂ ਮਾਤਾ ਜੀ ਨੇ ਦੇਖਿਆ ਕਹਿਣ ਲੱਗੇ ਤੇਗ ਮੱਲ ਜੀ ਤੁਹਾਨੂੰ ਤੇ ਸੋਹਣੇ ਬਸਤਰ ਪਾਏ ਸੀ ਆ ਤੁਸੀਂ ਕਿਹੜੇ ਪਾ ਕੇ ਆ ਗਏ ਹੋ ਉਹ ਕਹਿੰਦੇ ਮੇਰਾ ਇੱਕਹਾਣੀ ਸੀ ਵਾਰ ਉਹਦੇ ਬਸਤਰ ਪਾਟੇ ਹੋਏ ਸਨ ਤੇ ਮੈਂ ਆਖਿਆ ਕਿ ਮੇਰਾ ਮਿੱਤਰ ਉਹਦੇ ਪਾਟੇ ਹੋਏ ਬਸਤਰ ਨਹੀਂ ਚਾਹੀਦੇ ਮੈਂ ਉਹਨਾਂ ਨੂੰ ਦੇ ਆਇਆ ਮਾ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜਿਹੜੇ ਬਚਪਨ ਦੇ ਵਿੱਚ ਕਿਸੇ ਆਪਣੇ ਸਾਥੀ ਦੇ ਧਨ ਦੇ ਆਟੇ ਹੋਏ ਕੱਪੜੇ ਵੀ ਬਰਦਾਸ਼ਤ ਨਹੀਂ ਕਰ ਸਕਦੇ ਇਹ ਕਿਵੇਂ ਹੋ ਸਕਦਾ ਸੀ ਇਸ ਮੁਲਕ ਦੇ ਅੰਦਰ ਜਦੋਂ ਕਿਸੇ ਦੇ ਧੰਨ ਤੋਂ ਉਹਨਾਂ ਦਾ ਜਨੇਊ ਤੇ ਉਹਨਾਂ ਦਾ ਤਿਲਕ ਲਾਇਆ ਜਾ ਰਿਹਾ ਸੀ ਧਰਮ ਦੀ ਚਾਦਰ ਨੂੰ ਲਾਇਆ ਜਾ ਰਿਹਾ ਸੀ ਸੱਚੇ ਬਾਦਸ਼ਾਹ ਜੀ ਬਰਦਾਸ਼ਤ ਕਰ ਲੈਂਦੇ ਇਹੀ ਕਾਰਨ ਹੈ ਕਿ ਜਦੋਂ ਕਸ਼ਮੀਰੀ ਪੰਡਤਾਂ ਦੀ ਅਗਵਾਈ ਦੇ ਵਿੱਚ ਪੰਡਤ ਕਿਰਪਾ ਰਾਮ ਜੀ ਜਿਹੜੇ ਬਾਅਦ ਵਿੱਚ ਸਿੱਖ ਬਣ ਗਏ ਉਹ ਗੁਰੂ ਦੇ ਕੋਲ ਆਏ ਅਨੰਦਪੁਰ ਸਾਹਿਬ ਤਾਂ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੀ ਧਾਰਮਿਕ ਆਜ਼ਾਦੀ ਦੇ ਵਾਸਤੇ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਸ਼ਹਾਦਤ ਪਾਈ ਨਾਲ ਉਹਨਾਂ ਦੇ ਤਿੰਨ ਸਿੱਖ ਦੇਖੋ ਪੰਜਾਬੀ ਦੇ ਵਿੱਚ ਇੱਕ ਕਹਾਵਤ ਹੈ ਨਾ ਤਿੰਨਾ ਚੋਂ ਨਾ 13 ਚੋਂ ਅੱਜ ਮੈਂ ਜਦੋਂ ਪੰਜਾਬ ਦੇ ਪਿੰਡਾਂ ਦੇ ਵਿੱਚ ਵਿਚਰਦਾ ਹਾਂ ਤਾ ਕੌਮ ਤਿੰਨਾਂ ਦੀ ਗੱਲ ਕਰਦੀ ਹੋਰ ਬੇਅੰਤ ਸ਼ਹੀਦਾਂ ਦੀ ਗੱਲ ਕਰਦੀ ਪਰ ਕੁਝ ਜਿਨ੍ਹਾਂ ਨੂੰ ਸਿੱਖੀ ਦੀ ਅਜੇ ਪੂਰੀ ਸਮਝ ਨਹੀਂ ਉਹ ਕਿਸੇ ਦੂਜੇ ਪਾਸੇ ਵੀ ਹੋ ਤੁਰਦੇ ਨੇ ਤੁਹਾਨੂੰ ਪਤਾ ਹੈ 13 ਦੀ ਗੱਲ ਇੱਕ ਵੱਡਾ ਪੈਗੰਬਰ ਜਿਹਦੇ 13 ਚੇਲੇ ਨੇ ਪਰ ਜਦੋਂ ਉਹਨੂੰ ਮੌਤ ਦੀ ਗੱਲ ਆਈ ਸੀ 13 ਹੀ ਮੁਕਰ ਗਿਆ ਸੀ ਪਰ ਦੂਜੇ ਪਾਸੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਉਹਨਾਂ ਦੇ ਨਾਲ ਤਿੰਨ ਸਿੱਖ ਨੇ ਭਾਈ ਦਇਆਲਾ ਜੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਵੇਂ ਸਿੱਖ ਨੂੰ ਦੇਖ ਜੁਵਾਲਤਾ ਭਾਵੇਂ ਆਰੇ ਦੇ ਨਾਲ ਚੀਰਤਾ ਭਾਵੇਂ ਜਿਉਂਦੇ ਨੂੰ ਰੂਹ ਦੇ ਵਿੱਚ ਬਨ ਕੇ ਸਾੜਤਾ ਪਰ ਤਿੰਨਾਂ ਸਿੱਖਾਂ ਦੀ ਇੱਕ ਗੱਲ ਸਾਂਝੀ ਸੀ ਜਦੋਂ ਪੁੱਛਿਆ ਗਿਆ ਤੁਹਾਡੀ ਆਖਰੀ ਇੱਛਾ ਕਿਹੜੀ ਹੈ ਇੱਕੋ ਗੱਲ ਸਾਂਝੀ ਸੀ ਕਹਿੰਦੇ ਸਾਡਾ ਮੁਖ ਜਦੋਂ ਸ਼ਹੀਦ ਹੋਈਏ ਸਾਡੇ ਗੁਰੂ ਆਲ ਹੋਣਾ ਚਾਹੀਦਾ ਇਹ ਸਿੱਖੀ ਹੈ ਸਿੱਖ ਆਰੇ ਦੇ ਨਾਲ ਆਪਣੇ ਆਪ ਨੂੰ ਚਰਵਾ ਸਕਦਾ ਹੈ ਦੇਗ ਵਿੱਚ ਉਬਾਲਾ ਖਾ ਸਕਦਾ ਹੈ ਜਿਉਂ ਦਾ ਅੱਗ ਦੇ ਵਿੱਚ ਸੜ ਸਕਦਾ ਹੈ ਪਰ ਗੁਰੂ ਦਾ ਸਿੱਖ ਆਪਣੇ ਗੁਰੂ ਨੂੰ ਤੁਖਾ ਨਹੀਂ ਦੇ ਸਕਦਾ ਉਹ ਗੁਰੂ ਦਾ ਤੇ ਗੁਰੂ ਲਈ ਆਪਣੇ ਆਪ ਨੂੰ ਉਹ ਹਰ ਸ਼ਹੀਦੀ ਸ਼ਮਾਂ ਦੇ ਉੱਤੇ ਪ੍ਰਵਾਨ ਚੜਾ ਜਾਵੇ ਅੱਜ ਵੀ ਅੱਜ ਐਸਜੀਪੀਸੀ ਨੇ ਸ਼ਤਾਬਦੀ ਵੀ ਸ਼ੁਰੂ ਕਰ ਦਿੱਤੀ ਹੈ ਸਿੱਖਾਂ ਦੀ ਨਮੁੰਦਾ ਧਾਰਮਿਕ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ ਚੰਗੇ ਕਾਰਜ ਨੇ ਸ਼ਤਾਬਦੀ ਵੀ ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਤਿੰਨ ਗੁਰ ਸਿੱਖਾਂ ਦੀ ਸ਼ਹੀਦੀ ਸ਼ਤਾਬਦੀ ਪੰਥ ਦਿਵਾਲੀ ਸ਼ਾਹ ਸ਼ਹਿਨशाह ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੀ ਗੁਰਤਾ ਗੱਦੀ 350 ਸਾਲਾਂ ਉਹ ਵੀ ਚੱਲ ਪਈ ਹੈ ਮੈਂ ਸੰਗਤਾਂ ਨੂੰ ਅਪੀਲ ਕਰੂੰਗਾ ਇਹ ਸ਼ਤਾਬਦੀ ਸਮਾਗਮਾਂ ਦੇ ਵਿੱਚ ਆਪਾਂ ਵੱਧ ਚੜ ਕੇ ਹਿੱਸਾ ਲੈਣਾ ਸਾਨੂੰ ਜ਼ਿੰਦਗੀ ਦੇ ਵਿੱਚ ਕੋਈ ਡਰਾਵੇ ਕੋਈ ਧਮਕਾਵੇ ਇੱਕ ਗੁਰੂ ਦਾ ਸ਼ਲੋਕ ਹਮੇਸ਼ਾ ਅਸੀਂ ਪੜਦੇ ਰਹਿਣਾ ਹੈ ਇਹ ਸਾਡੇ ਗੁਰੂ ਨੇ ਉਸ ਵੇਲੇ ਸਮੁੱਚੇ ਹਿੰਦੁਸਤਾਨ ਦੇ ਵਿੱਚ ਘੁੰਮ ਕੇ ਇਥੋਂ ਦੇ ਲੋਕਾਂ ਨੂੰ ਦੱਸਿਆ ਸੀ ਡਰੋ ਨਾ ਸੱਚੇ ਪਾਤਸ਼ਾਹ ਤੇ ਭਰੋਸਾ ਰੱਖੋ ਉਹ ਸ਼ਲੋਕ ਆਪਾਂ ਸੰਗਤੀ ਰੂਪ ਚ ਪੜਾਂਗੇ ਤੇ ਸਮਾਪਤੀ ਕਰਾਂਗੇ ਸਾਨੂੰ ਕੋਈ ਵੀ ਕਦੀ ਕੋਈ ਦਾਬਾ ਮਾਰੇ ਸਾਡੀ ਕੌਮ ਨੂੰ ਡਰਾਉਣ ਦੀ ਕੋਸ਼ਿਸ਼ ਕਰੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਇਹ ਪਾਵਨ ਬਚਨ ਆਪਾਂ ਚੇਤਿਆਂ ਦੇ ਵਿੱਚ ਰੱਖਣਾ ਤੇ ਮਨ ਤੇ ਦਿਲ ਤੋਂ ਪੜ੍ਹਨਾ ਸਾਰੇ ਡਰ ਸਾਡੇ ਉੱਡ ਜਾਣਗੇ